ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭੁੱਲਰ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਉਣੇ ਆ, ਦੋ ਝੋਟੀਆਂ ਤੇ ਪਹਿਲੀ ਵੈੜ। ਵੀਰ ਨੀੜੇ ਕੋਲ ਆਏ ਆ, ਅੱਜ ਹੁਣ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਆਪਣਾ ਨਾਮ ਦੱਸ ਦਿਓ
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਤਾਲੀ।
ਕਿੰਨੇ ਪਸ਼ੂ ਆਪਣੇ ਕੋਲ? ਤਿੰਨ ਅੱਜ?
ਤਿੰਨ, ਹਾਂਜੀ।
ਤਾਂ ਵੈੜ ਦਾ ਕੀ ਰੇ- ਦੱਸਿਓ ਇਹਦੇ ਬਾਰੇ।
ਵੈੜ ਅੱਜ ਹੀ ਸੂਈ ਜੇ ਸਵੇਰੇ, ਦੂਸਰਾ ਸੂਆ ਸੂਈ ਆ ਤੇ ਇੱਕੋ ਹੀ ਚਵਾਈ ਹੋਈ ਵੈੜ ਦੀ।
ਹਾਂਜੀ। ਹਾਂਜੀ। ਠੀਕ ਹੈ।
ਮੰਨ ਲਓ ਆਹ ਵੇਖੋ, ਮੈਂ ਮਾੜੀ ਮੋਟੀ ਥੱਲੇ ਛੱਡੀ ਆ ਤੇ ਠੰਡੀ ਸੀਲ ਬੜੀ, ਕੋਈ ਵੰਗਾ ਰਸੀ ਨਹੀਂ।
ਹਾਂਜੀ, ਤੁਸੀਂ ਦੇਖ ਸਕਦੇ ਪੂਰੀ ਠੰਡੀ ਸੀਲ ਆ।
ਆ ਵੇਖ ਲਓ, ਸਵੇਰੇ ਛੇ ਕਿਲੋ ਬੋਲਾ ਕੱਢਿਆ ਆ।
ਹਾਂਜੀ।
ਵੱਛੀ ਵੀਹ ਤੋਂ ਪਲੱਸ ਵਾਲੀ ਆ, ਦੂਜਾ ਸੂਆ ਆ, ਪਲੀ ਜੁੜੀ ਪੂਰੀ ਠੰਡੀ, ਮਗਰ ਵੀ ਵੱਛੀ ਆ।
ਵੈੜ ਪੂਰੇ ਕੱਦ ਕਾਠ ਵਾਲੀ ਤੁਸੀਂ ਦੇਖ ਸਕਦੇ ਜੇ।
ਬਾਕੀ ਜੇਰ ਜੂਰ ਦੀ ਵੀਡੀਓ ਆਪਣੇ ਕੋਲ ਸਾਰੀ ਹੈਗੀ ਜੇ ਕੋਈ ਵੀਰ
ਆ ਮਗਰ ਵੱਛੀ ਆ ਗਈ ਜੇ।
ਜੇ ਕੋਈ ਵੀਰ ਮੰਗੂ ਤੇ ਜੇਰ ਦੀ ਵੀਡੀਓ ਵੀ ਦਵਾਂਗੇ।
ਹਾਂਜੀ, ਖੋਲ ਕੇ ਦਿਖਾ ਦਿਓ ਹੁਣ।
ਹਾਂਜੀ, ਖੋਲ ਕੇ ਚੈੱਕ ਕਰਾਉਂਗੇ।
ਬਾਕੀ ਪੂਰੇ ਕੱਦ ਕਾਠ ਹੈ ਤੇ ਥਣ ਵੀ ਐ ਵਧੀਆ ਲੱਗਾ। ਹਾਂਜੀ, ਤੁਸੀਂ ਦੇਖ ਸਕਦੇ ਜੇ, ਪੂਰੀ ਵੱਡੀ ਵੈੜ ਤੇ ਐ ਪਲੀ ਜੁੜੀ ਆ। ਥਣ ਭਾਂਡਾ ਵੀ ਐ ਵਧੀਆ, ਗਿੱਠ ਗਿੱਠ ਤੇ ਥਣ ਲੱਗਾ, ਪੂਰਾ ਚਵਾਈ ਵਾਲਾ ਥਣ ਆ,
ਦੇਖ ਸਾਡੇ ਦੀ ਵੈੜ ਆ ਬਹੁਤ
ਪੂਰੀ ਵੱਡੀ ਵੈੜ ਆ। ਹਾਂਜੀ, ਬੰਦ ਵੀਰ ਜੀ। ਆ ਹੁਣ ਪੁੱਛਦੇ ਆ ਵੀਰ ਜੀ ਹੁਣ ਰੇਟ। ਤੁਹਾਨੂੰ ਲਾਗੇ ਤੋਂ ਵੀ ਥਣਾਂ ਸਾਈਡ ਤੇ ਗੈਪ ਦਿਖਾ ਦਿੰਦੇ ਆ।
ਬਹੁਤ ਠੰਡੀ, ਭਾਵੇਂ ਹੈ ਦੀ ਵੀ ਬਹਿ ਕੇ ਚੋਲੋ।
ਹਾਂਜੀ।
ਇੱਧਰ ਵੇਖੋ, ਭਾਵੇਂ ਐ ਦੀ ਵੀ ਚੋਲੋ ਵਾਲ।
ਆਹ ਤੁਸੀਂ ਦੇਖ ਸਕਦੇ ਜੇ, ਬਹੁਤ ਠੰਡੀ ਵੈੜ ਹੈ।
ਹਾਂ, ਤੇ ਵੱਛੀ ਦੁੱਧ ਵੀਹਾਂ ਤੋਂ ਪਲੱਸ ਚਲੋ ਵੱਡੀ ਵੱਛੀ ਆ ਵੇਖੋ।
ਹਾਂਜੀ ਵੀਰ ਜੀ। ਹਾਂਜੀ, ਕੀ ਰੇਟ ਜੇ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਜਿੰਨਾ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਦਈਏ, ਜਾਇਜ਼ ਹੀ ਮੁੱਲ ਕਰਨੇ ਆ।
ਕਰ ਦਿਓ ਮਾਨਤਾਨ ਹੋਰ।
ਹਾਂ ਨਾ ਜਿਹੜੀ ਬਾਹਠ ਹਜ਼ਾਰ ਦੇ ਦਾ ਉੱਤੇ ਛੋਟ ਕਰ ਦਾਂਗੇ।
ਠੀਕ ਜੇ, ਬਿਲਕੁਲ ਜਾਇਜ਼ ਰੇਟ ਕੀਤਾ ਹੈ ਵੀਰ ਨੇ।
ਹਾਂਜੀ, ਬਾਕੀ ਵੱਛੀ ਵੇਖੋ,
ਵੈੜ ਪੂਰੀ ਵੱਡੀ ਤੇ ਕੱਦ ਕਾਠ ਹੈ ਚੰਗਾ। ਆ ਜਾਓ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਪਹਿਲਾ ਸੂਆ ਵੀਰ ਝੋਟੀ ਸੂਈ ਆ।
ਹਾਂਜੀ।
ਇਹਦੇ ਥੱਲੇ ਮੰਨ ਲਓ ਚੌਥਾ ਦਿਨ ਸੂਈ ਨੂੰ ਹਾਂ ਜੇ ਦੀ ਕੱਟਾ ਜਿਹਦਾ।
ਆ ਇਹਦੇ ਮਗਰ ਕੱਟਾ ਆ ਗਿਆ।
ਹਾਂ, ਤੇ ਬੋਲੀ ਹੋਊਗੀ ਨੌ ਤੋਂ ਦਸ ਹੁਣ ਜਿਹੜੀ ਆ, ਚਵਾ ਕੇ ਦਵਾਂਗੇ।
ਹਾਂਜੀ। ਠੀਕ ਜੇ।
ਠੰਡੀ ਸੀਲ ਇੰਨੀ ਵੀ ਲੱਤ ਨਹੀਂ ਪੁੱਟਦੀ।
ਠੀਕ ਜੇ।
ਹਾਂ, ਤੇ ਚੌਗੀ ਮੂੰਹ ਆ।
ਠੀਕ ਹੈ।
ਹਾਂਜੀ, ਬਾਕੀ ਖੋਲ ਕੇ ਚੈੱਕ ਕਰਾਉਂਦੇ ਆ।
ਹਾਂਜੀ, ਖੋਲ ਦਿਓ ਵੀਰ ਜੀ।
ਅੱਠਾਂ ਤੋਂ ਬਾਹਰ ਬੋਲੀ ਹੋਊ, ਨੌ ਹੀ ਹੋਊਗੀ।
ਹਾਂਜੀ, ਸਿਰ ਸਿੰਗ ਤੁਸੀਂ ਵੇਖ ਸਕਦੇ ਆ, ਪੂਰਾ ਵਧੀਆ ਸਿੰਗ ਲੱਗਾ।
ਦੁੱਧ ਝੋਟੀ ਬਾਰਾਂ ਕਿਲੋ ਦੇ ਦੂ।
ਬਾਕੀ ਪੂਰੀ ਵੱਡੀ ਝੋਟੀ ਆ ਵਜਨ ਵਾਲੀ। ਥਣ ਵੀ ਐ ਵਧੀਆ ਚਵਾਈ ਵਾਲਾ ਲੱਗਾ ਪੂਰਾ, ਐ ਗਿੱਠ ਗਿੱਠ ਤੇ ਥਣ ਆ।
ਬਹੁਤ ਵਿਰਲਾ ਮੁਰਲਾ, ਠੰਡੀ ਬੜੀ ਆ।
ਐ ਵਧੀਆ ਪੂਰੀ ਝੋਟੀ ਵੱਡੀ,
ਬਾਕੀ ਫੇਸ ਕੁਆਲਿਟੀ ਇੱਧਰ ਵੇਖੋ,
ਐ ਪੂਰਾ ਸਿੰਗ ਸਿਰ ਵਧੀਆ, ਪੂਰੀ ਵੱਡੀ ਝੋਟੀ ਆ।
ਐ ਪੂਰਾ ਵਧੀਆ ਥਣ ਲੱਗਾ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਵੇਖੋ, ਐ ਨਿਖੜਵਾ।
ਹਾਂਜੀ।
ਚਾਰ ਚੁਫੇਰੇ ਵਿਰਲਾਂ ਵੇਖੋ, ਇੱਧਰ ਵੇਖੋ,
ਐ ਪੂਰਾ ਗਿੱਠ ਗਿੱਠ ਤੇ ਥਣ ਆ। ਹਾਂਜੀ, ਦੱਸ ਦਿਓ ਵੀਰ ਜੀ ਰੇਟ ਇਹਦਾ।
ਇੱਧਰ ਵੇਖੋ। ਰੇਟ ਦਾ ਮੁੱਲ ਤੇ ਇੱਕ ਦਸ ਕਰਦੇ ਜੇ, ਇੱਕ ਪੰਜ ਦੀ ਦੇ ਦਈਏ,
ਹਾਂਜੀ। ਕਰ ਦਿਓ ਰਮਾਨਤਨ, ਜਾਇਜ਼ ਹੀ ਕਰ ਦਿਓ।
ਪੂਰੇ ਦੀ ਦੇ ਦਈਏ ਕਿ ਹੋਰ ਕਰਾਉਣਾ ਜੇ?
ਹੋਰ ਛੱਡ ਦਿਓ।
ਦੋ ਨਹੀਂ, ਫਿਰ ਵੱਧ ਹੀ ਛੱਡ ਦਈਏ। ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਉੱਚੋਂ ਛੋਟ ਕਰ ਦਾਂਗੇ।
ਛੱਡ ਦਿਓ। ਲਓ ਵੀਰ ਜੀ, ਪੂਰਾ ਜਾਇਜ਼ ਰੇਟ ਕਰਤਾ ਜੀ ਵੀਰ ਨੇ।
ਨੌ ਦਸ ਕਿਲੋ ਬੋਲੀ ਹੁਣ ਚੋ ਕੇ ਲੈ ਕੋਈ।
ਨੌ ਦਸ ਕਿਲੋ ਬੋਲੀ ਇਹਦੇ ਥੱਲੇ।
ਮੂੰਹੋਂ ਵੀ ਚਾਰ ਦੰਦ।
ਠੀਕ ਜੀ, ਆ ਜਾਓ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਤੀਸਰਾ ਸੂਆ ਮੱਝ ਸੂਈ ਜੇ, ਮਗਰ ਇਹਦੇ ਕੱਟਾ ਜੇ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ।
ਠੀਕ ਜੇ।
ਦੁੱਧ ਇਹਦੇ ਕੋਲ ਬਾਰਾਂ ਕਿਲੋ ਜੇ।
ਆ ਇਹਦੇ ਮਗਰ ਕੱਟਾ ਆ ਗਿਆ। ਠੀਕ ਜੇ, ਖੋਲ ਦੇ ਵੀਰ ਜੀ ਇਹਨੂੰ ਵੀ।
ਹਾਂ, ਵੇਖੋ ਮੈਂ ਕਿੰਨੀ ਕੁਆਲਿਟੀ ਵਾਲੀ ਹੈ, ਨੀਲੀ ਦੀ ਹੈ,
ਐ ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਆ ਗਈ ਜੀ ਮਗਰ। ਅੱਗੇ ਜਾਣ ਦਿਓ ਵੀਰ ਜੀ। ਐ ਤੁਸੀਂ ਅਡਰ ਚੈੱਕ ਕਰਦੇ ਜੇ ਮੈਂ ਦਾ। ਐ ਪੂਰੀ ਵਧੀਆ ਥੱਲਿਓਂ ਵੀ, ਥਣ ਭਾਂਡਾ ਵੀ ਚੰਗਾ ਲੱਗਾ। ਪੂਰੀ ਵੱਡੀ ਮੈਂਹ ਆ ਨਾ ਵੀਰ ਜੀ?
ਫੁੱਲ ਸਾਈਜ਼ ਮਹੀਂ ਆ।
ਹਾਂਜੀ।
ਵਿਰਲਾ ਵਿਰਲਾ ਵੇਖੋ, ਬਾਰਾਂ ਕਿਲੋ ਦੁੱਧ ਆ ਮਹੀਂ ਥੱਲੇ।
ਪੂਰੀ ਵੱਡੀ ਮੈਂਹ ਆ ਗਈ ਜੇ। ਬਾਕੀ ਚੌੜੀ ਚਾੜੀ ਵੀ ਐ ਪੂਰੀ ਆ।
ਕੱਲੀ ਆਊ ਹਾਥੀ ਚ।
ਐ ਤੁਸੀਂ ਦੇਖ ਸਕਦੇ, ਪੂਰੀ ਵੱਡੀ ਮੈਂਹ ਆ। ਦੱਸ ਦਿਓ ਵੀਰ ਜੀ ਰੇਟ ਇਹਦਾ।
ਰੇਟ ਦੱਸ ਦਿੰਦਾ, ਇੱਧਰ ਵੇਖੋ, ਚੰਗੀ ਤਰ੍ਹਾਂ ਲੇਵਾ ਲੂਆ ਦਿਖਾਓ ਜਰਾ ਕੈਮਰਾ ਮਾਰ ਕੇ। ਇੱਧਰ ਵੇਖੋ, ਕੋਈ ਟਾਈਮ ਨਹੀਂ ਮਹੀਂ ਨੂੰ ਹੁਣ ਚੋਣ ਦਾ ਹੀ ਟਾਈਮ ਹੋਇਆ ਵੇਖੋ, ਇੱਧਰ ਵੇਖੋ।
ਐ ਪੂਰਾ ਵਧੀਆ ਥਣ ਭਾਂਡਾ ਲੱਗਾ ਆ। ਪੂਰੀ ਵੱਡੀ ਮੈਂਹ ਆ।
ਤੇ ਮੁੱਲ ਬਿਲਕੁਲ ਜਾਇਜ਼ ਕਰਨਾ ਇਹਦਾ ਵੀ।
ਹਾਂਜੀ।
ਮੁੱਲ ਪਚਾਨਵੇਂ ਹਜ਼ਾਰ ਜੇ, ਨੱਬੇ ਦੀ ਦੇ ਦਈਏ,
ਹਾਂਜੀ। ਕਰ ਦਿਓ ਰਮਾਨਤਨ, ਜਾਇਜ਼ ਹੀ ਛੱਡ ਦਿਓ।
ਹਜ਼ਾਰ ਛੱਡ ਦਈਏ ਕਿ ਦੋ ਛੱਡ ਦਈਏ?
ਛੱਡ ਦਿਓ, ਦੋ ਹੀ ਛੱਡ ਦਿਓ।
ਸਤਾਸੀ ਹਜ਼ਾਰ ਚੋਂ ਪੰਜ ਸੌ ਛੋਟ ਕਰ ਦਾਂਗੇ, ਸਾਢੇ ਛਿਆਸੀ ਹਜ਼ਾਰ ਦੀ ਮੈਂਹ ਦੇ ਦਾਂਗੇ।
ਲਓ ਵੀਰ ਜੀ, ਪੂਰਾ ਜਾਇਜ਼ ਰੇਟ ਕਰਤਾ ਜੀ ਵੀਰ ਨੇ।
ਤਸੱਲੀ ਕਰਕੇ ਕੋ ਆਣ ਕੇ ਮੇਰਾ ਵੀਰ ਚੋ ਚਵਾਵੇ ਖੜੇ ਐ ਚੋਈਆਂ ਚਵਾਈਆਂ।
ਐ ਪੂਰੇ ਵਧੀਆ ਪਸ਼ੂ ਆ ਸਾਰੇ ਵੀਰ ਕੋਲ। ਬਾਕੀ ਵੀਰੋ, ਵੀਡੀਓ ਨੂੰ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ।